ਸਤਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਕਠਿਆਲਾ ਤੇ ਮਾਨਯੋਗ ਐਸਐਸਪੀ ਦੇ ਹੁਕਮਾਂ ਅਨੁਸਾਰ ਰੇਡ ਕੀਤੇ ਜਾ ਰਹੇ ਆ। ਅੱਜ ਕੰਬਾਈਨਡ ਰੇਂਜ ਕੀਤਾ ਆ, ਨਾਲ ਹੀ excise party inspector excise inspector Shri Vijay Kumar ji ਤੇ ਨਾਲ ਪੁਲਿਸ ਪਾਰਟੀ ਤੇ ਲਾਹਣ ਫੜੀ ਹੈ ਜੀ ਤੇ ਕੁਝ ਆਪਣੇ ਇੱਕ ਦੋ ਖਾਲੀ ਭਾਂਡਿਆਂ ਨਾਲ ਕਰੀਬ ਸੌ ਕੁ ਲੀਟਰ ਦੇ ਕਰੀਬ ਹੋਊ ਤੇ ਜੀ। ਉਹ ਜਿਹੜਾ ਮੌਕੇ ਦੇ ਉੱਤੋਂ ਚਾਰ ਚੁਫੇਰੇ ਚਰੀਆਂ ਆ, ਜਦੋਂ ਪੁਲਿਸ ਪਾਰਟੀ ਦੀ ਆਮਦ ਵੇਖੀ ਦੂਰੋਂ, ਉਹ ਮੌਕੇ ਤੋਂ ਫਰਾਰ ਹੋ ਗਏ।
ਇਹ ਰੇਡ ਅਸੀਂ ਸਹਾਇਕ ਕਮਿਸ਼ਨਰ ਆਬਕਾਰੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੀਤਾ ਹੈ ਤੇ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਰੇਡ ਕੀਤਾ ਗਿਆ, ਜਿਸ ਦੇ ਦੌਰਾਨ ਸਾਨੂੰ ਤਕਰੀਬਨ ਚਾਰ ਸੌ ਸਾਢੇ ਚਾਰ ਸੌ ਲੀਟਰ ਲਾਹਣ ਮਿਲੀ ਹੈ, ਜਿਹਨੂੰ ਮੌਕੇ 'ਤੇ ਨਸ਼ਟ ਕੀਤਾ ਗਿਆ। ਲਾਹਣ ਤੋਂ ਇਲਾਵਾ ਸਾਨੂੰ ਸਿਰਫ ਜੋ ਜਿਹੜੇ ਖਾਲੀ ਭਾਂਡੇ ਕੁਝ ਬਰਾਮਦ ਹੋਏ ਆ, ਛਕਾਲਾ ਵਗੈਰਾ ਬਰਾਮਦ ਹੋਇਆ, ਜਿਸ ਨਾਲ ਸ਼ਰਾਬ ਕੱਢੀ ਜਾਂਦੀ ਹੈ। ਜਿਹਦੇ ਦੌਰਾਨ ਇੱਕ ਪਰਚਾ ਹੋਇਆ ਹੈ, ਇਹ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ। ਤਕਰੀਬਨ ਤਿੰਨ ਤੋਂ ਚਾਰ ਸੌ ਲੀਟਰ ਜਿਹੜੀ ਲਾਹਣ ਜਿਹੜੀ ਨਸ਼ਟ ਕੀਤੀ ਗਈ ਅੱਜ, ਜਿਹੜੀ ਲਵਾਰਸ ਜਗ੍ਹਾ ਤੋਂ ਸਾਨੂੰ ਮਿਲੀ ਸੀਗੀ। ਇਸ ਤੋਂ ਇਲਾਵਾ ਜਿਹੜੀ ਇੱਕ ਲਾਹਣ ਇੱਕ ਤੇ ਬੰਬੀ ਤੋਂ ਮਿਲੀ ਹੈ, ਜਿਹਦੇ ਅਗੇਂਸਟ ਅਸੀਂ ਪਰਚਾ ਕਰਵਾਇਆ ਡੇਰਾ ਬਾਬਾ ਨਾਨਕ ਦੇ ਵਿੱਚ।